ਅੱਜ ਸ਼ਹੀਦ ਭਾਈ ਸੱਤਪਾਲ ਸਿੰਘ ਢਿੱਲੋਂ ਦੇ ਸਾਲਾਨਾ ਸ਼ਹੀਦੀ ਸਮਾਗਮ ਮੌਕੇ ਪਿੰਡ ਡੱਲੇਵਾਲ ਨਜ਼ਦੀਕ ਗੁਰਾਇਆ, ਜ਼ਿਲ੍ਹਾ ਜਲੰਧਰ ਵਿਖੇ ਸ਼ਹੀਦੀ ਬੁੰਗਾ ਕੌਮ ਨੂੰ ਸਮਰਪਿਤ ਕੀਤਾ ਗਿਆ, ਜਿਸ ਵਿੱਚ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਸੰਘਰਸ਼ ਦੌਰਾਨ ਸ਼ਹੀਦ ਹੋਣ ਵਾਲੇ ਸਿੰਘਾਂ ਦੀਆਂ ਤਸਵੀਰਾਂ ਲਗਾਈਆਂ ਗਈਆਂ। ਇਸ ਵਿੱਚ ਫਿਲਹਾਲ 25 ਤਸਵੀਰਾਂ ਲਗਾਈਆਂ ਗਈਆਂ ਹਨ ਅਤੇ ਬਾਕੀ ਰਹਿੰਦੀਆਂ ਤਸਵੀਰਾਂ ਵੀ ਜਲਦ ਲਗਾਈਆਂ ਜਾਣਗੀਆਂ। ਇਹ ਆਪਣੇ ਆਪ ਵਿੱਚ ਪੂਰੇ ਪੰਜਾਬ ਵਿੱਚ ਇੱਕੋ ਇੱਕ ਅਜਿਹੀ ਯਾਦਗਾਰ ਹੋਵੇਗੀ, ਜੋ ਸੰਗਤਾਂ ਦੇ ਸਹਿਯੋਗ ਨਾਲ ਅਤੇ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਨੇਪਰੇ ਚੜ੍ਹਾਈ ਗਈ ਹੈ। ਅੱਜ ਸ਼ਹੀਦੀ ਬੁੰਗਾ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਦੇ ਭੋਗ ਪਾਏ ਗਏ, ਉਪਰੰਤ ਦੀਵਾਨ ਸਜਾਏ ਗਏ, ਜਿਸ ਵਿੱਚ ਭਾਈ ਵਰਿੰਦਰ ਸਿੰਘ ਸੰਘ ਢੇਸੀਆਂ ਦੇ ਕੀਰਤਨੀ ਜਥੇ, ਭਾਈ ਗੁਰਦਿਆਲ ਸਿੰਘ ਲੱਖਪੁਰ ਦੇ ਢਾਡੀ ਜਥੇ ਅਤੇ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਵਾਲੇ ਦੇ ਕਵੀਸ਼ਰੀ ਜਥੇ ਨੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਤੇ ਭਾਈ ਦਲਜੀਤ ਸਿੰਘ ਬਿੱਟੂ, ਭਾਈ ਕੁਲਵੀਰ ਸਿੰਘ ਬੜਾ ਪਿੰਡ ਅਤੇ ਭਾਈ ਸੁਖਵਿੰਦਰ ਸਿੰਘ ਖਾਲਸਾ ਨੇ ਸੰਗਤਾਂ ਨੂੰ ਸੰਬੋਧਨ ਕਰਦਿਆਂ ਭਾਈ ਸੱਤਪਾਲ ਸਿੰਘ ਢਿੱਲੋਂ ਹੁਣਾਂ ਨੂੰ ਯਾਦ ਕੀਤਾ। ਇਸ ਮੌਕੇ ਤੇ ਸ਼ਹੀਦ ਪਰਿਵਾਰਾਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਭਾਈ ਲਾਲ ਸਿੰਘ ਜੀ ਅਕਾਲਗੜ੍ਹ, ਭਾਈ ਰਜਿੰਦਰ ਸਿੰਘ ਜੀ ਮੁਗਲਵਾਲ, ਭਾਈ ਹਰਦੀਪ ਸਿੰਘ ਜੀ ਮਹਿਰਾਜ ਵਾਲੇ, ਬਾਬਾ ਨਾਗਰ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ, ਭਾਈ ਮਨਤੀਰ ਸਿੰਘ ਜੀ, ਭਾਈ ਪਰਮਜੀਤ ਸਿੰਘ ਗਾਜੀ, ਜਥੇਦਾਰ ਜਰਨੈਲ ਸਿੰਘ ਹੁਸੈਨਪੁਰ, ਪੰਥ ਸੇਵਕ ਜੱਥਾ ਦੁਆਬਾ, ਬਾਬਾ ਬਲਬੀਰ ਸਿੰਘ ਜੀ ਭੂਤਨਾ, ਭਾਈ ਸੁਰਿੰਦਰ ਸਿੰਘ ਕਿਸ਼ਨਪੁਰਾ, ਭਾਈ ਜਸਵੀਰ ਸਿੰਘ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜ਼ਿਲ੍ਹਾ ਨਵਾਂਸ਼ਹਿਰ, ਪ੍ਰਦੀਪ ਸਿੰਘ ਅਯਾਲੀ ਸਿੱਖ ਯੂਥ ਆਫ ਪੰਜਾਬ, ਭਾਈ ਭੁਪਿੰਦਰ ਸਿੰਘ ਖਾਲਸਾ, ਭਾਈ ਨਿਰੰਜਨ ਸਿੰਘ ਖਾਲਸਾ, ਭਾਈ ਪਰਮਜੀਤ ਸਿੰਘ ਢੰਡਵਾਲ, ਭਾਈ ਤਰਸੇਮ ਸਿੰਘ ਢਿੱਲੋਂ ਬੀਕੇਯੂ ਤੋਂ ਇਲਾਵਾ ਹੋਰ ਵੱਡੀ ਗਿਣਤੀ ਵਿੱਚ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ।
ਭਾਈ ਤੋਂ ਐਡੀਆਂ ਵੱਡੀਆਂ ਰੂਹਾਂ, ਐਡੀਆਂ ਪਵਿੱਤਰ ਰੂਹਾਂ, ਜਿਨ੍ਹਾਂ ਨੇ ਇਹਨਾਂ ਸਮਿਆਂ ਵਿੱਚ ਅਸਲ ਜੋ ਖਾਲਸੇ ਦਾ ਕਿਰਦਾਰ ਹੁੰਦਾ, ਢਾਡੀ ਕਿਰਦਾਰ ਹੁੰਦਾ ਆ, ਉਹਦੇ ਦਰਸ਼ਨ ਕਰਾਏ। ਤੇ ਇਹੀ ਸਾਡੀ ਪ੍ਰੇਰਨਾ ਹੈ। ਅੱਜ ਦੇ ਨੌਜਵਾਨਾਂ ਨੂੰ ਇਹਨਾਂ ਤੋਂ ਹੀ ਪ੍ਰੇਰਨਾ ਲੈਣੀਆਂ ਚਾਹੀਦੀਆਂ। ਜੋ ਆਹ ਇਹਨਾਂ ਦੇ ਜੀਵਨ ਤੁਸੀਂ ਦੇਖੋ ਕਿ ਇਹਨਾਂ ਨੇ ਸਾਰਾ ਕੁਝ ਆਪਣਾ ਪੰਥ ਨੂੰ ਹੀ ਵਾਰਿਆ ਹੈ। ਇਹਨਾਂ ਦਾ ਕੋਈ ਆਪਣਾ ਰੌਲਾ ਨਹੀਂ ਸੀ, ਕੋਈ ਜ਼ਮੀਨ ਦਾ, ਕੋਈ ਇਹਨਾਂ ਦਾ ਕੋਈ ਨਿੱਜੀ ਫਾਇਦਾ ਨਹੀਂ। ਇਹਨਾਂ ਨੇ ਕੋਈ ਅਹੁਦਾ ਨਹੀਂ ਸੀ ਲੈਣਾ, ਨਾ ਇਹਨਾਂ ਨੇ ਕੋਈ ਇਲੈਕਸ਼ਨ ਲੜਨੀ ਸੀ, ਨਾ ਇਹਨਾਂ ਨੇ ਕੋਈ ਸਰਕਾਰ ਬਣਾਉਣੀ ਸੀ। ਇਹਨਾਂ ਦਾ ਜਿਹੜਾ ਸਰੋਕਾਰ ਸੀ, ਉਹ ਪੰਥ ਸੀ। ਪੰਥ ਅੱਵਲ ਵਾਲਾ ਗੁਰੂ ਸੀ, ਅਣਖ ਸੀ, ਖਾਲਸੇ ਦਾ ਬੋਲਬਾਲਾ ਸੀ, ਹਲੇਮੀ ਰਾਜ ਸੀ, ਜਿਹਨੂੰ ਅੱਜ ਦੇ ਸਮੇਂ 'ਚ ਅਸੀਂ ਖਾਲਿਸਤਾਨ ਕਹਿੰਦੇ ਹਾਂ। ਉਹ ਇਹੋ ਜਿਹੀਆਂ ਰੂਹਾਂ ਨੇ ਹੀ ਉਹਨੂੰ ਸਾਕਾਰ ਕਰਨਾ ਹੈ। ਇਹਨਾਂ ਦੀ ਯਾਦ ਨੇ, ਇਹਨਾਂ ਨੇ ਸਾਨੂੰ ਜੋ ਪ੍ਰੇਰਨਾ ਦੇਣੀ ਹੈ, ਤੁਹਾਡੇ ਨੌਜਵਾਨਾਂ ਸਾਰਿਆਂ ਨੂੰ ਤੁਹਾਡੇ ਸਾਹਮਣੇ ਆ। ਇਹ ਨੇ ਰੂਹਾਂ ਜਿਨ੍ਹਾਂ ਤੋਂ ਤੁਸੀਂ ਪ੍ਰੇਰਨਾ ਲੈਣੀ। ਇਹ ਸਾਡੇ ਸਿੱਧਕ ਆ, ਇਹੀ ਸਾਡਾ ਮਾਣ ਹੈ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਬਾਬਾ ਕਾਰ ਸੇਵਾ ਵਾਲੇ ਬਾਬਾ ਸਭਰਾਵਾਂ ਵਾਲਿਆਂ ਦਾ, ਸ਼ਿੰਦਰ ਸਿੰਘ, ਬਾਬਾ ਸ਼ਿੰਦਰ ਸਿੰਘ ਹੋਣਾਂ ਦਾ। ਇਹ ਸਾਰਾ ਜੋ ਮਿਸਤਰੀ ਦੇਣੇ ਤੇ ਸਾਰੇ ਡਿਜ਼ਾਈਨ ਦਾ ਪ੍ਰਬੰਧ, ਇਹ ਉਹਨਾਂ ਦੀ ਦੇਣ ਹੈ। ਉਹਨਾਂ ਦਾ ਬਹੁਤ ਯੋਗਦਾਨ ਹੈ। ਉਹ ਬੁੰਗੇ ਦੀ ਸਾਰੀ ਦਿੱਖ, ਸਾਰੀ ਇੱਥੇ ਆਰਕੀਟੈਕਚਰ ਦਾ ਉਹ ਆਪ ਆ ਕੇ ਇੱਥੇ ਸ਼ੁਰੂ ਕਰ ਰਹੇ। ਅੱਜ ਕਿਸੇ ਕਾਰਨ ਕਰਕੇ ਨਹੀਂ ਆ ਸਕੇ ਫਿਰ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਬੁਲਾ ਦੇ।
ਅੱਜ ਸਮੂਹ ਸੰਗਤਾਂ ਸ਼ਹੀਦ ਭਾਈ ਸਤਪਾਲ ਸਿੰਘ ਜੀ ਢਿੱਲੋਂ, ਜਿਨ੍ਹਾਂ ਦੀ ਹਰ ਸਾਲ ਇਸ ਨਗਰ ਦੇ ਵਿੱਚ ਬਰਸੀ ਮਨਾਈ ਜਾਂਦੀ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਸਾਰੇ ਅਸੀਂ ਇਕੱਠੇ ਹੋਏ ਹਾਂ। ਮੈਨੂੰ ਥੋੜ੍ਹਾ ਜਿਹਾ ਉਹਨਾਂ ਦਾ ਨਾਭਾ ਜੇਲ੍ਹ ਦੀਆਂ ਗੱਲਾਂ ਯਾਦ ਆਉਂਦੀਆਂ ਕਿ ਜਦੋਂ ਅਸੀਂ ਉੱਥੇ ਆਏ ਤੇ ਸਾਡੇ ਤੋਂ ਪਹਿਲਾਂ ਵਾਲੇ ਸਿੰਘਾਂ ਨੇ ਕਹਿਣਾ ਕਿ ਇਹਨਾਂ ਚੱਕਿਆਂ ਦੇ ਵਿੱਚ ਸਤਪਾਲ ਸਿੰਘ ਹੋਣੀ ਰਹਿ ਕੇ ਗਏ ਆ, ਤੇ ਸਾਨੂੰ ਵੀ ਉੱਥੇ ਰਹਿਣ ਦਾ ਮੌਕਾ ਮਿਲਿਆ। ਅਸੀਂ ਵੀ ਉੱਥੇ ਆਪਣੀ ਸਾਰੀ ਸਜ਼ਾ ਕੱਟੀ ਆ। ਤੇ ਸਭ ਤੋਂ ਵੱਡਾ ਸਾਡੇ ਵੱਡੇ ਭਰਾ ਨਿਰਮਲ ਸਿੰਘ ਜੀ, ਜਿਹੜੇ ਹਰ ਸਾਲ ਬਹੁਤ ਜ਼ਿਆਦਾ ਮਿਹਨਤ ਕਰਕੇ, ਉੱਦਮ ਕਰਕੇ ਉਹਨਾਂ ਦੀ ਬਰਸੀ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਇਹ ਬੁੰਗਾ ਵੀ ਉਹਨਾਂ ਦੀ ਪ੍ਰੇਰਣਾ ਸਦਕਾ, ਉਹਨਾਂ ਦੀ ਦੇਣ ਆ। ਅਸੀਂ ਉਹਨਾਂ ਸਾਰੇ ਬਾਹਰ ਬੈਠੇ ਵੀਰਾਂ ਦਾ, ਇੱਥੋਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਮਨਜੀਤ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣੀ, ਹੋਰ ਸਾਰੇ ਵੀਰਾਂ ਨੇ ਬਹੁਤ ਮਿਹਨਤ ਕੀਤੀ। ਇਹ ਬੁੰਗਾ ਬਹੁਤ ਦਿਨਾਂ 'ਚ ਤਿਆਰ ਕੀਤਾ। ਤੇ ਅੱਜ ਜਦੋਂ ਸ਼ੁਰੂ ਕੀਤਾ ਸੀ, ਨਹੀਂ ਲੱਗਦਾ ਸੀ ਵੀ ਇੰਨਾ ਕੁ ਅਸੀਂ ਦੇਖਣ ਨੂੰ ਤੁਹਾਨੂੰ ਮਿਲੂਗਾ, ਪਰ ਅੱਜ ਜੋ ਦੇਖ ਕੇ ਮਿਲਿਆ ਤਾਂ ਮਨ ਬਹੁਤ ਖੁਸ਼ ਹੋਇਆ ਵੀ ਬਹੁਤ ਵੱਡੀ, ਬਹੁਤ ਸੋਹਣੀ ਯਾਦਗਾਰ ਬਣ ਗਈ ਆ। ਮੇਰੇ ਖਿਆਲ 'ਚ ਦੁਆਬੇ 'ਚ ਹੀ ਨਹੀਂ, ਸ਼ਾਇਦ ਪੰਜਾਬ 'ਚ ਇਹ ਪਹਿਲੀ ਯਾਦਗਾਰ ਹੋਵੇਗੀ ਜੋ ਅੱਜ ਸਥਾਪਿਤ ਹੋ ਰਹੀ ਆ।
ਪਹਿਲਾ ਹੀ ਸੰਗਤ ਸਭ ਤੋਂ ਵੱਡੀ ਗੱਲ ਹੈ ਕਿ ਸੰਗਤ
ਦੇਖੋ ਜੀ, ਸਾਰੀਆਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਮੈਂ ਇਸੇ ਤਰ੍ਹਾਂ ਹੋਰ ਬੇਨਤੀ ਕਰੂੰਗਾ ਵੀ ਜਿੱਦਾਂ ਉਹ ਵੀ ਕੋਈ ਆਉਣ ਵਾਲੇ ਦਿਨਾਂ 'ਚ ਵੀ ਸਿੰਘਾਂ ਦੀਆਂ ਬਰਸੀਆਂ ਚੱਲਦੀਆਂ ਹੀ ਰਹਿੰਦੀਆਂ, ਸਾਰੇ ਇਸ ਤਰ੍ਹਾਂ ਹੀ ਸ਼ਰਧਾ ਦੇ ਫੁੱਲ ਭੇਟ ਕਰਨੇ, ਹੁੰਮ ਹੁਮਾ ਕੇ ਪੂਜਿਆ ਕਰੋ। 5 ਤਰੀਕ ਨੂੰ ਵੀ ਭਾਈ ਸਿੰਦਰਪਾਲ ਸਿੰਘ ਉਹਨਾਂ ਦੀ ਬਰਸੀ ਆ, ਆਪਣੇ ਪਟਿਆਲੇ ਆ, ਸੁੱਖਾ ਜਿੰਦੇ ਉਹਨਾਂ ਦੀ 9 ਨੂੰ ਆ ਜਾਣੀ ਆ।
ਤੇ ਆਪਣੇ ਫਗਵਾੜੇ ਕੋਲ ਪਿੰਡ ਖਰੋਪੁਰ ਪਰਮਜੀਤ ਸਿੰਘ ਪੰਮਾ, ਉਹ ਵੀ ਇਹਨਾਂ ਸਿੰਘਾਂ ਦੇ ਨਾਲ ਦੇ ਸ਼ਹੀਦ ਸੀਗੇ। ਬੜੀ ਉਹਨਾਂ ਦੀ ਵੀ ਸੇਵਾ ਕੌਮ ਪ੍ਰਤੀ, ਉਹਨਾਂ ਦੀ ਬਰਸੀ 12 ਨਵੰਬਰ ਦੀ ਆ ਤੇ ਸਾਰੀਆਂ ਅਕਤੂਬਰ ਦੀ ਆ, ਤੇ ਉੱਥੇ ਸਾਰਿਆਂ ਨੇ ਇਸ ਤਰ੍ਹਾਂ ਹੀ ਹੁੰਮ ਹੁਮਾ ਕੇ ਪੁੱਜਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ।
ਉਹ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸ਼ਹੀਦਾਂ ਦੇ ਸਰਤਾਜ ਧਿਆਵਾਂ ਪੰਜਵੇਂ ਸਤਿਗੁਰ ਅਰਜਨਾ, ਤੱਤੀ ਤਵੀ ਤੇ ਲਾ ਸਮਾਧੀ ਲੱਗੇ ਜ਼ੁਲਮ ਨੂੰ ਵਰਜਣਾ।
ਉਹ ਮਰਦ ਅਕਾਲੀ ਸੰਤ ਸਿਪਾਹੀ ਬਣ ਗਏ ਧਰਮ ਪੁਜਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਛੇਵੇਂ ਸਤਿਗੁਰ ਹਰਗੋਬਿੰਦ ਨੇ ਪਹਿਨੀਆਂ ਦੋ ਤਲਵਾਰਾਂ, ਚੰਦੂ ਤਾਈਂ ਪਾ ਨਕੇਲਾਂ ਫੇਰਿਆ ਵਿੱਚ ਬਾਜ਼ਾਰਾਂ।
ਉਹ ਸੱਚੇ ਪਾਸੇ ਰਹੇ ਜਿਨ੍ਹਾਂ ਦੇ ਬਿਧੀ ਚੰਦ ਬਲਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਪੰਡਤਾਂ ਦੀ ਫਰਿਆਦ ਮੰਨ ਕੇ ਤੁਰ ਪਏ ਸਤਿਗੁਰ ਨਾਵੇਂ, ਦਿੱਲੀ ਚੌਂਕ ਚਾਂਦਨੀ ਅੰਦਰ ਬੈਠੇ ਤੇਗ ਦੀ ਛਾਵੇਂ।
ਉਹ ਮਤੀ ਦਾਸ ਤੇ ਭਾਈ ਦਿਆਲੇ ਸਖਤੀ ਨਾਲ ਸਹਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਲਾਲ ਕੌਮ ਤੋਂ ਵਾਰੇ, ਦੋ ਚਮਕੌਰ ਤੇ ਦੋ ਸਰਹਿੰਦ ਵਿੱਚ ਹੱਸ ਤੋਰ ਤੇ ਚਾਰੇ।
ਉਹ ਅੰਮ੍ਰਿਤ ਪਾਨ ਕਰਾ ਕੇ ਸਭ ਨੂੰ ਡਿੱਗੀ ਕੌਮ ਉਬਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਬੰਦਾ ਸਿੰਘ ਬਹਾਦਰ ਯੋਧੇ ਜਾ ਸਰਹਿੰਦ ਨੂੰ ਢਾਇਆ, ਜਿਨ੍ਹਾਂ ਸਾਡੀ ਅਣਖ ਵੰਗਾਰੀ ਉਹਨਾਂ ਨੂੰ ਸਮਝਾਇਆ।
ਹਰਮੰਦਰ ਸਾਹਿਬ ਦੀ ਦੀਪ ਸਿੰਘ ਨੇ ਸਿਰ ਤੇ ਸ਼ਾਨ ਸਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸਿੱਖ ਰਾਜ ਦੀ ਮਹਾਰਾਜੇ ਰਣਜੀਤ ਨੇ ਵਾਗ ਸੰਭਾਲੀ, ਹਰੀ ਸਿੰਘ ਜਰਨੈਲ ਜਿਨ੍ਹਾਂ ਦਾ ਫੂਲਾ ਸਿੰਘ ਅਕਾਲੀ।
ਉਹ ਪਾਈ ਸ਼ਹੀਦੀ ਜਸ ਬਰਾਵੀ ਸ਼ਾਮ ਸਿੰਘ ਅਟਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਇਸ ਦੇਸ਼ ਦੀ ਰੱਤ ਪੀਣ ਲਈ ਜਦੋਂ ਸੋਚਿਆ ਗੈਰਾਂ, ਅੱਤ ਜ਼ੁਲਮ ਦੀ ਰੋਕਣ ਖਾਤਰ ਜਿਨ੍ਹਾਂ ਚਲਾਈਆਂ ਲਹਿਰਾਂ।
ਉਹ ਤੋਰ ਦਿੱਤੇ ਇਸ ਦੇਸ਼ ਜੋ ਜਿਨ੍ਹਾਂ ਨੇ ਗੋਰੇ ਹੰਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸਾਡੇ ਯੋਧੇ ਸਿੰਘ ਸੂਰਮੇ ਕਰ ਗਏ ਨੇ ਕੁਰਬਾਨੀ, ਊਧਮ ਸਿੰਘ ਇੰਗਲੈਂਡ 'ਚ ਕਰ ਗਿਆ ਦੇਸ਼ ਦੀ ਕਾਇਮ ਨਿਸ਼ਾਨੀ।
ਉਹ ਮੁੜ ਨਾ ਆਇਆ ਇੱਧਰ ਸਾਡੀ ਜਿਸਨੇ ਅਣਖ ਵਗਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਸਮਾਂ ਦੇਖ ਕੇ ਆਉਂਦੇ ਰਹੇ ਜੋ ਬਣ ਕੌਮੀ ਪਰਵਾਨੇ, ਦੱਸ ਦਿੱਤਾ ਜਾਬਰ ਨੂੰ ਇੱਥੇ ਰਹਿ ਨਾ ਸਕਣ ਬੇਗਾਨੇ।
ਉਹ ਤੋਰ ਦਿੱਤੇ ਇਸ ਦੇ ਚੋਂ ਜਿਨ੍ਹਾਂ ਨੇ ਗੋਰੇ ਹੰਕਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ।
ਉਹ ਕਹਿੰਦਾ ਮਸਤ ਜਗੀਰ ਜਦੋਂ ਵੀ ਦੁਸ਼ਮਣ ਕੀਤੇ ਹੱਲੇ, ਕਈ ਜਿਸਮਾਂ ਨਾਲ ਬੰਬ ਬੰਨ ਕੇ ਪੈ ਗਏ ਟੈਂਕਾਂ ਥੱਲੇ।
ਉਹ ਮਹਿੰਦਰ ਸਿੰਘ ਜਸਵੀਰ ਸਿੰਘ ਦੀ ਸਿਫਤ ਲਿਖੇ ਲਖਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ, ਉਹਨਾਂ ਨੂੰ ਪ੍ਰਣਾਮ ਜਿਨ੍ਹਾਂ ਨੇ ਜਾਨ ਧਰਮ ਤੋਂ ਵਾਰੀ। ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੈ ਸ਼ਰਨ ਜੋ ਹੋਏ।
ਸੈਨੀਆਂ ਦਬੀਆਂ ਹੋਈਆਂ ਆਵਾਜ਼ਾਂ ਕੀਤੀਆਂ ਤੇਜ਼ ਅਣਖ ਦਿਆਂ ਸਾਜ਼ਾਂ, ਹੱਸ ਕੇ ਖੰਮ ਵਾਲੇ ਬਾਜਾਂ ਸੀ ਇੱਕ ਉੱਚੇ ਦੇਸ਼ ਲਈ, ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਸੋਹਣੇ ਜੀ ਪਿਆਰੇ ਖਾਲਸ ਦੇਸ਼ ਲਈ।
ਓ ਮਿੱਥਿਆ ਜ਼ੁਲਮੀ ਰਾਜ ਮਕਾਉਣਾ ਤੇ ਝੰਡਾ ਏਕਤਾ ਦਾ ਲਹਿਰਾਉਣਾ, ਰਾਂਝੇ ਸਿੱਖਿਆ ਨਾਦ ਵਜਾਉਣਾ, ਯਾਰ ਦਰ ਭੀਖਾਂ ਮੰਗਣੀਆਂ ਪਈਆਂ ਖਾਲਸਤਾਨ ਦੀ ਖਾਤਰ ਜਾਨਾਂ ਹੋ ਜਾਨਾਂ ਸੂਲੀ ਟੰਗਣੀਆਂ।
ਉਹ ਸੈਨੀਆਂ ਦਬੀਆਂ ਹੋਈਆਂ ਆਵਾਜ਼ਾਂ ਕੀਤੀਆਂ ਤੇਜ਼ ਅਣਖ ਦਿਆਂ ਸਾਜ਼ਾਂ, ਹੱਸ ਕੇ ਖੰਮ ਤੜ ਵਾਲੇ ਬਾਜਾਂ ਸੀ ਇੱਕ ਉੱਚੇ ਦੇਸ਼ ਲਈ, ਸਿਰ ਲਾਏ ਦਸ਼ਮੇਸ਼ ਦੇ ਲਾਲਾਂ ਸੋਹਣੇ ਜੀ ਪਿਆਰੇ ਖਾਲਸ ਦੇਸ਼ ਲਈ।
ਓ ਮਿੱਥਿਆ ਜ਼ੁਲਮੀ ਰਾਜ ਮਕਾਉਣਾ ਤੇ ਝੰਡਾ ਏਕਤਾ ਦਾ ਲਹਿਰਾਉਣਾ, ਰਾਂਝੇ ਸਿੱਖਿਆ ਨਾਦ ਵਜਾਉਣਾ, ਯਾਰ ਦਰ ਭੀਖਾਂ ਮੰਗਣੀਆਂ ਪਈਆਂ ਖਾਲਸਤਾਨ ਦੀ ਖਾਤਰ ਜਾਨਾਂ ਹੋ ਜਾਨਾਂ ਸੂਲੀ ਟੰਗਣੀਆਂ।
ਓ ਕੌਮੇ ਮੇਰੀਏ ਸਮੇਂ ਨੇ ਢੋਲ ਮਾਰੇ, ਐ ਪਰਜੀ ਦੇ ਵਿੱਚ ਤੇਰੀ ਆਵਾਜ਼ ਕੋਈ ਨਾ, ਜਿਹੜਾ ਮੁੜਦਿਆਂ ਤਾਈਂ ਨਚਾ ਦੇਵੇ, ਕਿਸੇ ਕੌਮ ਕੋਲ ਇਹੋ ਜਿਹਾ ਸਾਜ ਕੋਈ ਨਾ। ਝੱਖੜ ਲੱਖ ਝੁੱਲੇ ਇਨਕਲਾਬ ਆਇਆ, ਅਰਸ਼ ਫਰਸ਼ ਤੋਂ ਮਿੱਟੀ ਉਡਾਉਣ ਵਾਲਾ। ਸਰਫ ਖੂਨ ਸ਼ਹੀਦਾਂ ਦਾ ਡੁੱਲ੍ਹਿਆ ਜੋ, ਕੋਈ ਜੰਮਿਆ ਧੂੜ ਨਾ ਪਾਉਣ ਵਾਲਾ।
ਉਦੋਂ ਕੌਮ ਜਵਾਨੀਆਂ ਮਾਣਦੀ ਏ, ਜਦੋਂ ਡੁੱਲ੍ਹਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੋਵੇ ਭਵਿੱਖ ਰੋਸ਼ਨ, ਹੁੰਦਾ ਦਾਨ ਜਦੋਂ ਮਹਾਬਲੀ ਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ ਧਰਨਾ ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜਾਬਰ ਜ਼ੁਲਮ ਕਮਾਉਣਗੇ ਜਦੋਂ ਤੀਕਰ, ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ।
ਟੁੱਟ ਕੇ ਨਾਲ ਜਮੂਰਾਂ ਸੂਰੇ ਤੇ ਉਤਰੇ ਸਬਰ ਸਿਦਕ ਵਿੱਚ ਪੂਰੇ, ਹੋ ਕੁਰਬਾਨ ਸ਼ਹਾਦਤ ਚੂਰੇ, ਨਹੀਂ ਉਹ ਰੂਹਾਂ ਸੰਘਣੀਆਂ ਪਈਆਂ ਖਾਲਸਤਾਨ ਦੀ ਖਾਤਰ ਜਾਨਾਂ, ਉਹ ਜਾਨਾਂ ਸੂਲੀ ਟੰਗਣੀਆਂ।
ਹੋ ਟੁੱਟ ਕੇ ਨਾਲ ਜਮੂਰਾਂ ਸੂਰੇ ਤੇ ਉਤਰੇ ਸਬਰ ਸਿਦਕ ਵਿੱਚ ਪੂਰੇ, ਹੋ ਕੁਰਬਾਨ ਸ਼ਹਾਦਤ ਚੂਰੇ, ਜਾਂਦੇ ਰੂਹਾਂ ਸੰਘਣੀਆਂ ਪਈਆਂ ਖਾਲਸਤਾਨ ਦੀ ਖਾਤਰ ਜਾਨਾਂ, ਉਹ ਜਾਨਾਂ ਸੂਲੀ ਟੰਗਣੀਆਂ।
ਉਹ ਨਾ ਹੀ ਮੁੱਕ।